ਅੱਜ ਸਾਡੇ ਘਰਾਂ 'ਚ ਬਹੁਤ ਕਲੇਸ਼ ਨੇ, ਬੜੇ ਝਗੜੇ ਨੇ ਸਾਡੇ। ਵੈਸੇ ਤਾਂ ਘਰਾਂ 'ਚ ਨਹੀਂ ਹੈਗੇ, ਪੰਥਕ ਤੌਰ ਤੇ ਵੀ ਬੜੇ ਨੇ, ਸਮਾਜਿਕ ਤੌਰ ਤੇ ਵੀ ਬੜੇ ਨੇ। ਝਗੜਿਆਂ ਦੀ ਵਜ੍ਹਾ ਹੈ, ਵੱਡੀ ਵਜ੍ਹਾ ਜਿਹੜੀ ਮੇਨ ਪ੍ਰੋਬਲਮ ਹੈ ਸਾਡੇ ਘਰਾਂ ਦੇ ਕਲੇਸ਼ ਦੀ, ਸਾਨੂੰ ਬੋਲਣਾ ਨਹੀਂ ਆਉਂਦਾ। ਹੁਣ ਤੁਸੀਂ ਕਹੋਗੇ ਵੀ ਗਿਆਨੀ ਦੀ ਹੱਦ ਹੋ ਗਈ, ਬੋਲਣਾ ਕਿਉਂ ਨਹੀਂ ਆਉਂਦਾ, ਵੀ 70-70 ਸਾਲ ਹੋ ਗਈ ਉਮਰ, 40-40, ਸਾਨੂੰ ਬੋਲਣਾ ਹੀ ਨਹੀਂ ਆਇਆ ਅਜੇ। ਮਹਾਰਾਜ ਕਹਿੰਦੇ ਨਹੀਂ ਆਇਆ ਬੋਲਣਾ ਤੁਹਾਨੂੰ। ਰੋਜ਼ ਸਵੇਰੇ ਮਹਾਰਾਜ ਸਾਨੂੰ ਕਹਿੰਦੇ ਆ ਵੀ ਨਹੀਂ ਆਉਂਦਾ ਬੋਲਣਾ ਤੁਹਾਨੂੰ। nitnem ਕਰਦੇ ਨਾ ਜਦੋਂ ਅਸੀਂ, ਤੇ ਸਵੇਰੇ ਸਵੇਰ ਨੂੰ ਸੁਰਤ ਖੜੇ ਹੋ Japji sahib ਚ, ਮੋਹੋਂ ਕੇ ਬੋਲਣ, ਬੋਲੋ ਗੱਜ ਕੇ, ਮੋਹੋਂ ਕੇ ਬੋਲਣ। ਪੜ੍ਹ ਲਿਆ, ਹੁਣ ਸੁਣੋ ਧਿਆਨ ਨਾਲ, ਹੈ ਕਿ ਮਹਾਰਾਜ ਨੂੰ ਪੁੱਛਦੇ ਆ ਰੋਜ਼, ਮੋਹੋਂ ਕੇ ਬੋਲਣ ਬੋਲੀਐ, ਮਹਾਰਾਜ ਮੂੰਹੋਂ ਕਿਹੜੇ ਬੋਲ ਬੋਲਾਂ, ਜਿਤ ਸੁਣ ਧਰੈ ਪਿਆਰ, ਜਿਹਨੂੰ ਸੁਣ ਕੇ ਉਹ ਅਕਾਲ ਪੁਰਖ ਵਾਹਿਗੁਰੂ ਨਾਲ ਮੇਰਾ ਪਿਆਰ ਪੈ ਜਾਏ। ਰਾਈਟ? ਉਹ ਬੋਲ ਮਹਾਰਾਜ ਦੱਸੋ ਜਿਹਨੂੰ ਸੁਣ ਕੇ ਰੱਬ ਨਾਲ ਪਿਆਰ ਪੈ ਜਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਅੱਛਾ ਇਹ ਬੋਲ ਸਿੱਖਣੇ ਆ? ਹਾਂ ਮਹਾਰਾਜ, ਮੈਂ ਉਹ ਬੋਲ ਸਿੱਖਣੇ ਚਾਹੁੰਦਾ ਜਿਹੜੇ ਬੋਲ ਬੋਲਣ ਤੋਂ ਬਾਅਦ ਤੁਹਾਡੇ ਨਾਲ ਪਿਆਰ ਪੈ ਜਾਏ। ਮਹਾਰਾਜ ਕਹਿੰਦੇ ਤੇਰਾ ਘਰਦਿਆਂ ਨਾਲ ਪਿਆਰ ਹੈਗਾ, ਤੇਰਾ ਮੀਆਂ ਬੀਬੀ ਦਾ ਪਿਆਰ ਹੈ ਦੋਵਾਂ ਦਾ ਆਪਸ 'ਚ? ਪਤੀ ਦੇ ਬੋਲ ਸੁਣ ਕੇ ਪਤਨੀ ਨੂੰ ਚੰਗਾ ਲੱਗਦਾ, ਪਤਨੀ ਦੇ ਬੋਲ ਸੁਣ ਕੇ ਪਤੀ ਨੂੰ ਚੰਗਾ ਲੱਗਦਾ? ਨਹੀਂ ਮਹਾਰਾਜ, ਸਾਡਾ ਤੇ ਘਰ ਕਲੇਸ਼ ਹੀ ਰਹਿੰਦਾ ਨਿੱਤ। ਤੇ ਮਹਾਰਾਜ ਕਹਿੰਦੇ ਪਹਿਲਾਂ ਦੋਵੇਂ ਜਾਣੇ ਬੋਲ ਸਿੱਖੋ ਜਾ ਕੇ ਘਰ 'ਚ, ਜਿੱਦਣ ਤੁਹਾਨੂੰ ਦੋਵਾਂ ਨੂੰ ਬੋਲਣਾ ਆ ਗਿਆ ਨਾ, ਫਿਰ ਤੁਹਾਨੂੰ ਦੱਸੂ ਰੱਬ ਨਾਲ ਕਿਵੇਂ ਬੋਲਣਾ ਹੈ। ਮਾਂ ਬਾਪ ਨਾਲ ਬੋਲ ਕੇ ਵੇਖੋ ਘਰ 'ਚ, ਗੁਆਂਢੀਆਂ ਨਾਲ ਬੋਲ ਕੇ ਵੇਖੋ, ਪਿੰਡ 'ਚ ਬੋਲਣਾ ਚੰਗਾ ਲੱਗੇ ਤੁਹਾਡਾ। ਹੁਣ ਇਹ ਹੈ ਅਮਲ 'ਚ ਲਿਆਉਣ ਵਾਲੀਆਂ ਗੱਲਾਂ। ਹੁਣ ਤੁਸੀਂ ਕਿਉਂਕਿ Japji sahib 38 ਪੌੜੀਆਂ, ਤੁਸੀਂ ਕੱਲੀ ਕੱਲੀ ਪੌੜੀ 'ਚ Japji sahib 'ਚ ਮਹਾਰਾਜ ਨੂੰ ਅਸੀਂ ਰੋਜ਼ ਪੁੱਛਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਜੀ ਰੱਬ ਕਿੱਥੇ ਰਹਿੰਦਾ, ਕਦੋਂ ਵਸ, ਕਿਵੇਂ ਪੈਦਾ ਹੋਇਆ, ਕਿਹੜੀ ਤਰੀਕ ਸੀ, ਕਿੰਨੇ ਸਵਾਲ ਨੇ ਧਰਮ ਦੀ ਦੁਨੀਆ 'ਚ ਅੱਜ ਵੀ ਕਰੀ ਜਾਂਦੇ ਬੰਦੇ। ਮਹਾਰਾਜ ਰੋਜ਼ ਸਾਨੂੰ ਦੱਸਦੇ ਆ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਏ, ਜਾਂ ਕਰਤਾ, ਗੱਜ ਕੇ ਬੋਲੋ ਸਾਰੇ, ਜਾਂ ਕਰਤਾ ਆਪੇ ਜਾਣੈ। ਇਹਦਾ ਮਤਲਬ ਮੈਨੂੰ ਨਹੀਂ ਪਤਾ। ਤੇ ਇਹ ਜੇ ਮੰਨ ਲਓ ਪਤਾ ਵੀ ਲੱਗ ਜਾਏ ਵੀ ਅੱਜ ਤੋਂ 5000 ਸਾਲ ਪਹਿਲਾਂ ਸ੍ਰਿਸ਼ਟੀ ਸਾਜੀ ਗਈ ਸੀ, ਇਹਦੇ ਨਾਲ ਕੋਈ ਫਰਕ ਪੈ ਜਾਊ ਦੁਨੀਆ ਨੂੰ? ਕੋਈ ਫਰਕ ਨਹੀਂ ਪੈਣਾ। ਫਿਰ ਇਹ ਸਵਾਲ ਹੀ ਕਿਉਂ ਆਏ?
ਮਹਾਰਾਜ ਕਹਿੰਦੇ ਜਾਂ ਸ੍ਰਿਸ਼ਟੀ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੈ, ਆਪੇ ਜਾਣ। ਸਵਾਲ ਦਾ ਜਵਾਬ ਦੇ ਦਿੱਤਾ ਮਹਾਰਾਜ ਨੇ। ਅਜੇ ਤੱਕ ਇਹੋ ਹੀ ਸਵਾਲ ਚੱਲੀ ਜਾਂਦਾ। ਤੋ ਇਹ ਸਵਾਲ ਹੀ ਨਹੀਂ ਹੈ ਵੀ ਸ੍ਰਿਸ਼ਟੀ ਕਦੋਂ ਸਾਜੀ ਗਈ। ਸਵਾਲ ਇਹ ਹੈ ਤੇਰਾ ਜਨਮ ਹੋਇਆ, ਤੂੰ ਵੱਡਾ ਹੋਇਆ, ਤੂੰ ਆਪਣੇ ਜਨਮ ਵਿੱਚ ਕੀ ਕੀਤਾ ਇਹ ਦੱਸ। ਮਸਲਾ ਤੇਰਾ ਤੇ ਮੇਰਾ ਹੈ, ਤੂੰ ਬੰਦਾ ਬਣਿਆ ਕਿ ਨਹੀਂ ਬਣਿਆ? ਤੂੰ ਨਿਆਣਾ ਜਦੋਂ ਤੂੰ ਪੁੱਤ ਸੀ, ਤੂੰ ਲਾਇਕ ਪੁੱਤ ਬਣਿਆ ਕਿ ਨਹੀਂ ਬਣਿਆ? ਤੂੰ ਪਤੀ ਬਣਿਆ, ਤੂੰ ਲਾਇਕ ਪਤੀ ਬਣਿਆ ਕਿ ਨਹੀਂ ਬਣਿਆ? ਤੂੰ ਪਿਓ ਬਣਿਆ, ਲਾਇਕ ਪਿਓ ਬਣਿਆ ਕਿ ਨਹੀਂ ਬਣਿਆ? ਤੂੰ ਚੰਗਾ ਨਾਗਰਿਕ, ਪਿੰਡ ਦਾ ਚੰਗਾ ਬੰਦਾ ਬਣਿਆ ਕਿ ਨਹੀਂ ਬਣਿਆ? ਸਵਾਲ ਤੇਰਾ ਹੈ, ਤੂੰ ਮੇਰੇ ਬਾਰੇ ਪੁੱਛੀ ਜਾਂਦਾ ਵੀ ਸ੍ਰਿਸ਼ਟੀ ਕਦੋਂ ਸਾਜੀ ਗਈ ਹੈ। ਇਹ ਤੇ ਗੱਲ ਹੀ ਨਹੀਂ ਸੀ। ਹੁਣ ਇਹ nitnem 'ਚ ਕਲੀਅਰ ਹੋਈ ਗੱਲ ਹੈ, ਸਾਡੇ nitnem 'ਚ ਇਹ ਸਪਸ਼ਟ ਹੋ ਗਈ ਗੱਲ। ਅੱਛਾ ਮਹਾਰਾਜ ਸੱਚੇ ਪਾਤਸ਼ਾਹ ਜੀ, ਹੁਣ ਜਿਹੜੀ ਗੱਲ ਸਾਡੇ ਬੱਚਿਆਂ ਦੇ ਦਿਮਾਗ 'ਚ ਪਾਈ ਗਈ, ਕਿਵੇਂ ਪਾਈ, ਕਿਵੇਂ ਜਚਾਤੀ ਗੱਲ। ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਨੂੰ ਕਦੋਂ, ਕਿੱਥੇ ਤੇ ਕਿਹੜੇ ਵੇਲੇ ਧਰਮੀ ਬਣਨਾ ਚਾਹੀਦਾ ਹੈ? Japji sahib 'ਚ ਮਹਾਰਾਜ ਨੇ ਕਿਹਾ, ਕੋਈ ਵੇਲਾ, ਕੋਈ ਘੜੀ, ਕੋਈ ਸਮਾਂ ਨਹੀਂ ਹੈ, ਤੈਨੂੰ ਹਰ ਵੇਲੇ ਹੀ ਧਰਮੀ ਬਣ ਕੇ ਰਹਿਣਾ ਚਾਹੀਦਾ ਹੈ, ਹਰ ਥਾਂ ਤੇ ਹੀ ਬਣ ਕੇ ਰਹਿਣਾ ਚਾਹੀਦਾ। ਹੁਣ ਤੁਸੀਂ ਵੇਖੋ, ਇਹ ਗੱਲਾਂ ਸਾਰੀਆਂ Japji sahib 'ਚ ਲਿਖੀਆਂ ਨੇ, ਪਰ ਅਸੀਂ ਇਹ ਸਾਰੀਆਂ ਗੱਲਾਂ ਨੂੰ ਪੜ੍ਹਿਆ ਨਹੀਂ, ਸੁਣਿਆ ਨਹੀਂ, ਧਿਆਨ ਨਹੀਂ ਦਿੱਤਾ। ਇਹ ਸਾਰੇ ਬੰਨੇ ਸਾਡਾ ਧਿਆਨ, ਮਾਫ ਕਰਿਓ ਮੈਨੂੰ, ਸ਼ਾਇਦ ਮੈਂ ਗਲਤ ਵੀ ਹੋ ਸਕਦਾ, ਸਾਡਾ ਧਿਆਨ ਸਵੇਰੇ ਇਹ ਹੁੰਦਾ ਵੀ ਜਪਜੀ sahib ਫਟਾਫਟ ਕਰ ਲਈਏ ਤੇ ਸ਼ੁਰੂ ਕਰਦੇ ਹਾਂ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਤੇ ਬਾਅਦ ਚ ਫਿਰ ਦੇ ਦਿੰਨੇ ਗੇੜਾ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਫਿਰ ਤੇ ਉਦੋਂ ਹੀ ਪਤਾ ਲੱਗਦਾ ਜਦੋਂ ਆਉਂਦਾ ਜਿਨੀ ਨਾਮ ਧਿਆਇਆ, ਫਿਰ ਤਾਂ ਉਦੋਂ ਹੀ ਪਤਾ ਲੱਗਦਾ ਨਿਬੜ ਗਿਆ। ਕਿਉਂ ਨਹੀਂ ਸਮਝਿਆ? ਇਹ ਨਹੀਂ ਨਿਬੇੜਨ ਵਾਲਾ, Japji sahib ਵਾਲਾ ਕੰਮ ਨਿਬੇੜਨ ਵਾਲਾ ਨਹੀਂ ਹੈ। Japji sahib ਤਾਂ ਮੈਂ ਅਕਸਰ ਕਹਿੰਦਾ ਹੁੰਨਾ ਵੀ Japji sahib ਤਾਂ 38 ਪੌੜੀਆਂ ਨੇ, ਕੱਲੀ ਕੱਲੀ ਪੌੜੀ ਤੁਹਾਡੀ ਸਟੇਜ ਨੂੰ ਉੱਚਾ ਚੁੱਕਦੀ ਹੈ, ਤੁਹਾਡੀ ਮਾਨਸਿਕਤਾ ਨੂੰ ਉੱਚਾ ਚੁੱਕਦੀ ਹੈ। ਪਹਿਲੀ ਪੌੜੀ ਤੇ ਤੁਸੀਂ ਸਮਝ ਲੈਂਦੇ ਹੋ ਸੋਚੈ ਸੋਚ ਨਾ ਹੋਵਈ। ਦੂਜੀ ਪੌੜੀ 'ਚ ਤੁਸੀਂ ਸਮਝਦੇ ਹੋ ਹੁਕਮੀ ਹੋਵਨ ਆਕਾਰ। ਤੁਸੀਂ ਕੱਲੀ ਕੱਲੀ ਪੌੜੀ ਨੂੰ ਧਿਆਨ ਨਾਲ ਪੜ੍ਹ ਕੇ, ਹੁਣ ਸੁਰ ਤੇ ਜ਼ੋਰ ਦੇ ਕੇ ਪੜ੍ਹ ਕੇ ਵੇਖਿਓ, ਨਾਲ ਨਾਲ ਪੜ੍ਹਿਓ, ਨਾਲ ਨਾਲ ਸਵੇਰੇ ਜਦੋਂ Japji sahib ਕਰੋਗੇ ਨਾ, ਜਿੰਨੇ ਵੀ ਤੁਸੀਂ ਜਿਹੜੇ ਨਹੀਂ ਵੀ ਕਰਦੇ ਉਹ ਵੀ ਕਰਕੇ ਵੇਖਿਓ, Japji sahib ਦੇ ਨਾਲ ਨਾਲ ਆਪਣੀ ਸੁਰਤ ਦਾ ਜ਼ੋਰ ਵੀ ਲਵਾਈ ਜਾਏ, ਫਿਰ ਤੁਸੀਂ ਵੇਖਿਓ ਕਿੱਡਾ ਸਵਾਦ ਆਊਗਾ ਉਹਦੇ 'ਚ।
ਪਰ ਗੱਲ ਫੇਰ ਇਹ ਹੈ ਵੀ ਅਸੀਂ ਇਸ ਬੰਨੇ ਬਹੁਤਾ ਜ਼ੋਰ ਹੀ ਨਹੀਂ ਦਿੱਤਾ, ਬਹੁਤਾ ਧਿਆਨ ਹੀ ਨਹੀਂ ਦਿੱਤਾ, ਸਾਨੂੰ ਇੱਧਰ ਦੱਸਿਆ ਹੀ ਨਹੀਂ ਗਿਆ, ਸਾਨੂੰ ਤੇ ਲਾ ਲਿਆ ਇੱਧਰ। ਕਿੰਨੇ ਜਪਜੀ ਸਾਹਿਬ ਦੇ ਪਾਠ ਕੀਤੇ ਤੂੰ? ਅੱਛਾ ਤੂੰ 5 ਕੀਤੇ ਨੇ, ਅਸੀਂ ਤਾਂ 10 ਕੀਤੇ। ਅੱਛਾ ਕੱਲ ਨੂੰ 15 ਕਰਨੇ ਨੇ। ਜਿਹੜਾ 15 ਕਰੂ ਉਹ ਵੱਡਾ ਸਿੱਖ, ਜਿਹੜਾ 10 ਕਰੂ ਉਹ ਛੋਟਾ ਸਿੱਖ। ਅੱਛਾ 10 ਕਿੱਦਾਂ ਹੋਣਗੇ ਫਿਰ? ਸੁਣਨ ਤੋਂ ਬਿਨਾਂ। ਪਹਿਲੀ ਗੱਲ ਸਾਨੂੰ ਪੜਨ ਨਹੀਂ ਦਿੱਤਾ, ਦੂਜੀ ਗੱਲ ਸਾਨੂੰ ਸੁਣਨ ਨਹੀਂ ਦਿੱਤਾ। ਚਲਾਕੀ ਵੇਖੋ ਕਿੱਡੀ ਕੀਤੀ ਸਾਡੇ ਨਾਲ। ਜਿਹੜਾ ਪੜ ਰਿਹਾ ਉਹਦੇ ਵੀ ਦਿਮਾਗ 'ਚ ਇਹ ਪਾਇਆ ਵੀ ਸੁਣਨਾ ਨਹੀਂ ਤੂੰ, ਧਿਆਨ ਤੂੰ ਤਾਂ ਜੇ 5 ਕਰ ਲੈ। ਹੁਣ ਬਾਬਿਆਂ ਨਾਲ ਵੀ ਇਹੀ ਜੋੜਿਆ ਜਾਂਦਾ, ਫਲਾਨੇ ਮਹਾਂਪੁਰਸ਼ ਇੰਨੇ ਪਾਠ ਕਰਦੇ ਹੁੰਦੇ ਸੀ, ਕਈਆਂ ਨੂੰ ਤਾਂ ਕਹੀ ਜਾਂਦੇ 101, ਕਈ ਕਹਿੰਦੇ 500 ਪਾਠ। ਅੱਛਾ ਇੱਕ ਦਿਨ 'ਚ ਹੁਣ ਜਪਜੀ ਦੇ 500 ਪਾਠ ਕਰਨ ਲਈ ਕਿੰਨਾ ਟਾਈਮ ਚਾਹੀਦਾ? ਤੁਸੀਂ ਸੋਚ ਕੇ ਵੇਖੋ, ਇਹ ਬਣਦੇ ਨਹੀਂ, ਹੋ ਨਹੀਂ ਸਕਣੇ। ਹੁਣ ਅੱਛਾ ਉਸੇ ਜਪਜੀ ਸਾਹਿਬ 'ਚ ਪਤਾ ਕੀ ਲਿਖਿਆ? ਹੁਣ ਵੇਖੋ ਗੱਲ ਕਿੱਦਾਂ, ਮੈਂ ਜਿਵੇਂ ਕਹਿ ਰਿਹਾ ਸੀ ਨਾ ਤੁਹਾਨੂੰ ਵੀ ਜਚਾ ਦਿੰਦੇ ਆ, ਜਚਣ ਲੱਗ ਪਈਆਂ ਗੱਲਾਂ, ਕਈ ਉਹ ਜਚਣ ਲੱਗ ਪੈਂਦੀਆਂ ਜਦੋਂ ਅਸੀਂ ਇਦਾਂ ਦੀ ਗੱਲ ਕਰਦੇ, ਕਈਆਂ ਦਾ ਦਿਮਾਗ ਖੁੱਲ੍ਹ, ਅੱਛਾ ਇਹ ਕਿੱਦਾਂ ਹੋ ਸਕਦਾ ਭਾਈ ਸਾਹਿਬ, ਇਹ ਤਾਂ ਫਿਰ ਤੁਸੀਂ ਤਾਂ ਕਹਿੰਦੇ ਆ ਪਾਠ ਨਹੀਂ ਕਰਨਾ। ਮੈਂ ਨਹੀਂ ਕਹਿ ਰਿਹਾ ਪਾਠ ਨਹੀਂ ਕਰਨਾ, ਮੈਂ ਸ਼ੁਰੂ ਇੱਥੋਂ ਆਇਆ ਵੀ ਸਿੱਖ ਨੇ ਪਾਠ ਨਹੀਂ ਕਰਨਾ ਤੇ ਮਰਨਾ ਆ। ਪਾਠ ਤੋਂ ਬਿਨਾਂ, ਬਾਣੀ ਤੋਂ ਬਿਨਾਂ ਅਸੀਂ ਅਧੂਰੇ ਆ। ਮੈਂ ਗੱਲ ਸਾਡੀ ਇਹ ਚੱਲ ਰਹੀ ਹੈ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲਾਏ। ਪਰ ਇਹ ਨਾ ਹੋਵੇ ਬਾਣੀ ਪੜਨ ਦੇ ਨਾਂ ਤੇ ਕੋਈ ਤੁਹਾਨੂੰ ਬਾਣੀ ਤੋਂ ਦੂਰ ਲੈ ਜਾਏ। ਜਚਾ ਇੰਨੇ ਢੰਗ ਨਾਲ ਦਿੰਦੇ ਨੇ ਅਗਲੇ, ਤੁਹਾਨੂੰ ਗੱਲ ਜਚਣ ਲੱਗ ਪੈਂਦੀ ਹੈ। 100 ਪਾਠ ਕਰਨਾ, ਜਪਜੀ ਸਾਹਿਬ ਬਹੁਤ ਫਾਸਟ ਪਾਠ ਕਰੇ ਕੋਈ ਬੰਦਾ, ਬਹੁਤ ਸਪੀਡ ਨਾਲ ਕਰੇ, ਤਾਂ ਵੀ 15 ਮਿੰਟਾਂ ਤੋਂ ਪਹਿਲਾਂ ਨਹੀਂ ਹੁੰਦਾ। 15 ਮਿੰਟ ਤਾਂ ਲੱਗਦੇ। ਹੁਣ ਸੋਚ ਕੇ ਵੇਖੋ, ਜੇ 15 ਮਿੰਟ ਇੱਕ ਪਾਠ ਨੂੰ ਲੱਗਦੇ ਆ, ਤਾਂ ਜੇ ਇਹ 100 ਪਾਠ ਕਰੋਗੇ ਫਿਰ ਕਿੰਨੀ ਸਪੀਡ ਵਧਾਉਣੀ ਪਊਗੀ। ਤੇ ਜਪਜੀ ਸਾਹਿਬ 'ਚ ਧਿਆਨ ਦਵਾ ਦਿੰਨਾ ਤੁਹਾਡਾ, ਫਿਰ ਆਪਾਂ ਥੋੜਾ ਅੱਗੇ। ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰੂ ਦੀ ਇੱਕ ਵੀ ਗੱਲ ਸੁਣ ਲਵੇਂ, ਗੱਲਾਂ ਤੇ ਬਹੁਤ ਨੇ ਗੁਰੂ 'ਚ, ਪਰ ਜੇ ਤੂੰ ਇੱਕ ਵੀ ਪੱਲੇ ਬੰਨ ਲਵੇਂ, ਕਿਤੇ ਇੱਕ ਤੇ ਹੀ ਗੌਰ ਕਰ ਲੈ, ਸੁਖਮਨੀ ਸਾਹਿਬ ਚੱਲੇ ਹੋਣ, ਕਿਉਂਕਿ ਸਾਨੂੰ ਮਤਲਬ ਦੌੜ ਲਾਇਆ ਨਾ, ਸੁਖਮਨੀ ਸਾਹਿਬ ਦੇ ਇੰਨੇ ਜਾਪ ਕਰਨੇ ਆ। ਲਿਖਿਆ ਕੀ ਹੈ ਸੁਖਮਨੀ ਸਾਹਿਬ ਚ? ਕਿਨਕਾ ਏਕ ਹੁਣ ਜੀ ਵਸਾਉਣ ਵਾਲੀ ਗੱਲ ਤਾਂ ਚੱਲੀ ਨਹੀਂ, ਜਦੋਂ ਕਿ ਸੁਖਮਨੀ ਸਾਹਿਬ 'ਚ ਲਿਖਿਆ ਜੀ ਵਸਾਉਣਾ ਹੈ। ਜੇ ਜੀ ਨਹੀਂ ਵਸਾਇਆ ਤੇ ਸੁਖਮਨੀ ਸਾਹਿਬ 'ਚ ਲਿਖਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਇਹ ਗੱਲ ਯਾਦ ਰੱਖੀ, ਜੇ ਜੀ ਵਿੱਚ ਨਹੀਂ ਵਸਾ ਸਕਿਆ ਤੇ ਫਿਰ ਤੇਰੀ ਹਾਲਤ ਇਦਾਂ ਦੀ ਹੈ, ਕਰਤੂਤ ਪਸ਼ੂ ਕੀ ਮਾਨਸ। ਹੁਣ ਇਹ ਸੁਖਮਨੀ ਸਾਹਿਬ ਜੀ ਲਿਖਿਆ ਨਾ, ਮਹਾਰਾਜ ਕਹਿੰਦੇ ਫਿਰ ਤਾਂ ਬੰਦਿਆਂ ਵਾਲੇ ਲੱਛਣ ਹੀ ਨਹੀਂ ਤੇਰੇ। ਲੋਕ ਤੁਹਾਨੂੰ ਦੱਸਣਾ ਵੀ ਮੈਂ ਦੋ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਤਾਂ ਕਿ ਤੁਸੀਂ ਕਹੋ ਅੱਛਾ ਬਾਬਾ ਜੀ ਬੜੀ ਕਰਨੀ ਵਾਲੇ ਆ, ਦੋ, ਸਾਡੇ ਤੋਂ ਤਾਂ ਇੱਕ ਵੀ ਨਹੀਂ ਹੋਇਆ। ਹੁਣ ਮੈਂ ਹੋ ਗਿਆ ਤੁਹਾਡੇ ਨਾਲੋਂ ਵੱਡਾ ਤੇ ਤੁਸੀਂ ਹੋ ਗਏ ਮੇਰੇ ਨਾਲੋਂ ਛੋਟੇ। ਇਹੀ ਚਾਹੀਦਾ ਸੀ ਸਾਨੂੰ। ਫਿਰ ਜਦੋਂ ਮੈਂ ਜਿੱਥੇ ਜਾਵਾਂ ਏਦਾਂ ਹੱਥ ਜੋੜੀ ਜਾਣ ਸਾਰੇ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਤੇ ਜੇ ਮੈਂ ਕਹਾਂ ਵੀ ਭਾਈ ਸੁਖਮਨੀ ਸਾਹਿਬ ਦਾ ਤਾਂ ਕਿਨਕਾ ਹੀ ਵਸਾ ਲਓ, ਤੁਸੀਂ ਵਸਾ ਲਓਗੇ, ਤੁਸੀਂ ਵੀ ਉਦਾਂ ਦੇ, ਮੈਂ ਵਸਾ ਲਿਆ ਤੇ ਆਪਾਂ ਹੋ ਗਏ ਇੱਕੋ ਜਿਹੇ। ਹੁਣ ਤੇ ਇੱਕੋ ਜਿਹੇ ਤੇ ਬਣਨ ਨਹੀਂ ਦੇਣੇ ਆਪਾਂ। ਸਾਡਾ ਦੌਰ ਤੇ ਪਿਛਲੇ ਸਮੇਂ ਤੋਂ ਇਹ ਚੱਲ ਰਿਹਾ ਵੀ ਪੰਜਾਬ ਇੱਕੋ ਜਿਹਾ, ਇੱਕੋ ਜਿਹੇ ਕਿਵੇਂ ਹੋ ਸਕਦੇ ਆ? ਇੱਥੋਂ ਹੀ ਸਾਡੇ ਪਿੰਡਾਂ 'ਚ ਜਾਤ, ਬਿਰਾਦਰੀਆਂ, ਮਜ਼ਹਬ, ਵਿਤਕਰੇ, ਵੰਡੀਆਂ ਸਾਰੀਆਂ ਸ਼ੁਰੂ ਹੋਈਆਂ। ਨਹੀਂ ਤੇ ਕੋਈ ਤੁਸੀਂ ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਵੇਖਿਓ, ਸਾਡੇ ਪਿੰਡ 'ਚ ਇੱਕ ਨਿੱਕਾ ਜਿਹਾ ਪੁਰਾਣਾ ਜਿਹਾ ਗੁਰਦੁਆਰਾ ਹੁੰਦਾ ਸੀ, ਉਹਦੇ ਬਾਲੇ ਪਏ ਹੁੰਦੇ, ਸਾਰਾ ਪਿੰਡ ਕਦੀ ਕਦਾਈ ਸਾਲ 'ਚ ਇੱਕ ਵਾਰ ਇਕੱਠਾ ਹੁੰਦਾ ਸੀ, ਕੋਈ ਜਾਤ ਬਿਰਾਦਰੀ ਨਹੀਂ ਸੀ ਹੁੰਦੀ, ਕੋਈ ਉੱਚਾ ਨੀਵਾਂ ਨਹੀਂ ਸੀ ਹੁੰਦਾ। ਤੇ ਹੁਣ ਗੁਰਦੁਆਰੇ ਵੀ ਜਾਤ ਆਧਾਰਿਤ ਨੇ। ਕਿਹਾ ਜਾਂਦਾ ਇਦਾਂ, ਇਹ ਜੱਟਾਂ ਦਾ ਗੁਰਦੁਆਰਾ ਆ ਤੇ ਇਹ ਮਜ਼ਹਬੀਆਂ ਦਾ ਗੁਰਦੁਆਰਾ ਆ। ਅੱਛਾ, ਗੁਰਦੁਆਰਾ ਗੁਰੂ ਦਾ ਹੁੰਦਾ ਕਿ ਜੱਟਾਂ ਦਾ ਹੁੰਦਾ? ਹੈ ਕਿਹਨਾਂ ਦਾ ਪਿੰਡ 'ਚ? ਜੱਟਾਂ ਦਾ। ਮਤਲਬ ਜੱਟ ਏਡੇ ਵੱਡੇ ਹੋ ਗਏ ਵੀ ਉਹਨਾਂ ਨੇ ਹੁਣ ਮਹਾਰਾਜ ਦੇ ਗੁਰਦੁਆਰੇ ਨੂੰ ਆਪਣਾ ਬਣਾ ਲਿਆ। ਮਜ਼ਹਬੀ ਸਿੰਘ ਏਡੇ ਵੱਡੇ ਹੋ ਗਏ, ਹੁਣ ਉਹ ਕਹਿੰਦੇ ਮਹਾਰਾਜ ਦਾ ਨਹੀਂ ਗੁਰਦੁਆਰਾ। ਅੱਛਾ, ਸ਼ਹੀਦ ਵੀ ਏਦਾਂ ਹੀ ਆਹ ਮਜ਼ਹਬੀ ਸਿੰਘਾਂ ਦਾ ਸ਼ਹੀਦ, ਆਹ ਰਾਮਗੜੀਆਂ ਦਾ ਸ਼ਹੀਦ। ਉਹ ਭਾਈ ਕਿਸੇ ਰਾਮਗੜੀਆਂ ਲਈ ਥੋੜੀ ਕੋਈ ਸ਼ਹੀਦ ਹੋਇਆ ਇੱਥੇ। ਸਿੱਖ ਸ਼ਹੀਦ ਹੋਏ ਤੇ ਧਰਮ ਲਈ ਸ਼ਹੀਦ ਹੋਏ ਨੇ। ਉਹ ਵੱਡਾ ਮਿਸ਼ਨ ਹੈ ਉਹਨਾਂ ਦਾ, ਤੇ ਉਹਨਾਂ ਨੂੰ ਉਸ ਵੱਡੇ ਮਿਸ਼ਨ ਦੇ ਪਾਂਧੀ ਰਹਿਣ ਦਿਓ। ਜੇ ਰਾਮਗੜੀਆਂ ਦਾ ਸ਼ਹੀਦ ਬਣਾ ਲਿਆ ਤੇ ਸ਼ਹੀਦ ਛੋਟਾ ਹੋ ਜਾਣਾ, ਜੇ ਮਜ਼ਹਬੀ ਸਿੰਘਾਂ ਦਾ ਸ਼ਹੀਦ ਹੋ ਗਿਆ ਤੇ ਸ਼ਹੀਦ ਛੋਟਾ ਹੋ ਜਾਣਾ। ਇਸ ਕਰਕੇ ਸ਼ਹੀਦ ਰਹਿਣ ਦਿਓ ਪੰਥ ਦਾ। ਜਿੱਡਾ ਵੱਡਾ ਪੰਥ ਓਡਾ ਹੀ ਵੱਡਾ ਸ਼ਹੀਦ, ਤੇ ਜਿੱਡੇ ਨਿੱਕੇ ਕਾਫਲੇ ਨਾਲ ਜੋੜ ਦੋਗੇ ਓਡਾ ਹੀ ਛੋਟਾ ਹੋ ਜਾਣਾ।
ਪਰ ਇਹਦੇ ਨਾਲ ਫਾਇਦਾ ਹੋਣਾ ਉਹਨਾਂ ਦਾ ਜਿਹੜੇ ਤੁਹਾਨੂੰ ਧਿਰਾਂ 'ਚ ਵੰਡਣਾ ਚਾਹੁੰਦੇ ਆ, ਕਿਉਂਕਿ ਜਿੰਨਾ ਚਿਰ ਤੱਕ ਧਿਰ ਸਟੈਬਲਿਸ਼ ਨਹੀਂ ਹੋਏਗੀ, ਓਨਾ ਚਿਰ ਤੱਕ ਧਿਰਾਂ ਨੂੰ ਯੂਜ਼ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜਿਹਨੇ ਧਿਰ ਯੂਜ਼ ਕਰਨੀ ਹੈ, ਉਹਨੇ ਧਿਰ ਨੂੰ ਸਟੈਬਲਿਸ਼ ਕਰਨਾ। ਤੇ ਸਟੈਬਲਿਸ਼ ਕਿਵੇਂ ਹੋ ਸਕਦਾ? ਜੇ ਇੱਕ ਜੱਟ ਤੇ ਦੂਜਾ ਮਜਬੀ ਬਣਾਵਾਂਗੇ। ਜਦੋਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਜਾਣੋ ਜੋਤ ਨਾ ਪੁੱਛੋ ਜਾਤੀ। ਮਹਾਰਾਜ ਕਹਿੰਦਾ ਜੋਤ ਦੀ ਗੱਲ ਕਰਿਆ ਕਰੋ, ਜਾਤ ਦੀ ਨਾ ਕਰਿਆ ਕਰੋ। ਜਾਤ ਮੈਂ ਜੋਤ, ਜੇ ਕੋਈ ਜਾਤ ਹੈ ਵੀ ਤੇ ਜਾਤ ਮੈਂ ਜੋਤ, ਜੋਤ ਮੈਂ ਜਾਤਾ। ਇਹ ਗੱਲ ਕਿਉਂ ਨਹੀਂ ਸਮਝਦੇ ਤੁਸੀਂ? ਕਿਸੇ ਵੀ ਜਾਤ ਵਿੱਚ ਇੱਕੋ ਹੀ ਜੋਤ ਹੈ। ਪਰ ਹੁਣ ਜਪਜੀ ਸਾਹਿਬ ਇਸ ਬੰਨੇ ਨੂੰ ਦੌੜਾਤਾ ਸਾਨੂੰ। ਮਹਾਰਾਜ ਨੇ ਜਪਜੀ ਸਾਹਿਬ 'ਚ ਲਿਖਿਆ, ਜੇ ਇੱਕ ਗੁਰ ਕੀ ਸਿੱਖ ਸੁਣੀ, ਗਾਵੀਐ ਸੁਣੀਐ। ਅੱਗੇ ਬੋਲੋ ਜਪਜੀ ਸਾਹਿਬ 'ਚ, ਗਾਵੀਐ ਸੁਣੀਐ, ਗੱਜ ਕੇ ਬੋਲੋ ਜੀ, ਮਨ ਰਖੀਐ ਭਾਉ। ਗਾਇਆ ਆਪਾਂ ਉਦੋਂ ਦੇ ਗਾ ਰਹੇ ਹਾਂ, ਨਾਲ ਨਾਲ ਸੁਣਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ। ਹੁਣ ਇਹਨੂੰ ਪੱਕਾ ਕਰ ਲਈਏ ਮਨ 'ਚ ਵੀ ਅੱਜ ਤੋਂ ਬਾਅਦ ਆਪਾਂ ਨਹੀਂ ਐ ਕਰਨਾ। ਮਨ ਰੱਖੀਏ ਭਾਉ। ਜੇ ਮਨ ਵਿੱਚ ਇਹ ਭਾਉ, ਇਹ ਪਿਆਰ ਬਣਾ ਲਿਆ, ਫਿਰ ਗੁਰੂ ਸਾਹਿਬ ਜੀ ਇੱਕ ਗਰੰਟੀ ਲਿਖ ਕੇ ਦਿੰਦੇ ਆ। ਮਹਾਰਾਜ ਕਹਿੰਦੇ ਦੁੱਖ ਪਰਹਰ, ਬੋਲੋ ਗੱਜ ਕੇ ਜੀ ਸਾਰੇ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਦੁੱਖ ਤੁਹਾਡੇ ਮੁੱਕ ਜਾਣਗੇ ਤੇ ਸੁੱਖ ਤੁਹਾਡੇ ਘਰਾਂ ਤੱਕ ਚਲਾ ਜਾਏ। ਦੁੱਖ ਪਰਹਰ ਸੁੱਖ ਘਰ ਲੈ ਜਾਏ। ਤੇ ਜੇ ਗਾਵਿਆ ਸੁਣਿਆ ਸਿਰਫ ਇੱਥੇ ਰਹਿ ਗਿਆ, ਮਨ ਨਹੀਂ ਵਸਾਇਆ, ਫਿਰ ਬਾਬਾ ਕਬੀਰ ਜੀ ਦੇ ਬੋਲ ਪੜ੍ਹ ਲਿਓ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ। ਹੁਣ ਮਹਾਰਾਜ ਕਾਂਟਾ ਮਾਰਦੇ ਸਾਰੇ ਕਾਹੇ ਤੇ, ਕਹਿੰਦੇ ਕੀ ਕਰਾਂ ਤੇਰੇ ਪੜਨ ਨੂੰ, ਕੀ ਕਰਾਂ ਤੇਰੇ ਸੁਣਨ ਨੂੰ, ਕੀ ਕਰਾਂ ਤੇਰੀ ਕੀਤੀ ਵਿਚਾਰ ਨੂੰ। ਮੈਨੂੰ ਵੀ ਮਹਾਰਾਜ ਉਦਾਂ ਹੀ ਕਹਿੰਦੇ ਨੇ। ਇਹ ਨਹੀਂ ਵੀ ਇਕੱਲੀ ਤੁਹਾਡੇ ਨਾਲ ਗੱਲ ਕੀਤੀ ਮਹਾਰਾਜ ਨੇ, ਮੈਨੂੰ ਵੀ ਮਹਾਰਾਜ ਨੇ ਨਾਲ ਉਪਦੇਸ਼ ਦਿੱਤਾ ਵੀ ਐਵੇਂ ਲੋਕਾਂ ਨੂੰ ਲੈਕਚਰ ਕਰਕੇ ਨਾ ਚਲਾ ਜਾਈਂ। ਕਈ ਵਾਰ ਸਾਡੇ ਵਰਗੇ ਬੰਦੇ ਨਾ ਉਪਦੇਸ਼ ਦੇਈ ਜਾਂਦੇ ਲੋਕਾਂ ਨੂੰ ਬਹੁਤ, ਮਹਾਰਾਜ ਨੇ ਨਾਲ ਮੈਨੂੰ ਵੀ ਕਿਹਾ। ਹੁਣ ਸ਼ਬਦ ਵੇਖੋ, ਕਿਆ ਪੜੀਐ ਪੜਨ ਵਾਲੇ ਇਕੱਲੇ, ਕਿਆ ਗੁਣੀਐ ਮੇਰੇ ਵਰਗੇ ਵਿਚਾਰ ਕਰਨ ਵਾਲੇ, ਕਿਆ ਸੁਣੀਏ ਤੁਹਾਡੇ ਵਰਗੇ। ਤਿੰਨੇ ਧਿਰਾਂ ਸ਼ਾਮਲ ਕਰ ਲਈਆਂ ਨਾ ਹੁਣ, ਇੱਕ ਪਾਠ ਕਰਨ ਵਾਲਾ, ਇੱਕ ਵਿਚਾਰ ਕਰਨ ਵਾਲਾ, ਕੀਰਤਨ ਕਰਨ ਵਾਲਾ, ਇਦਾਂ ਕਹਿ ਲਓ, ਇੱਕ ਪਾਠ ਤੇ ਕੀਰਤਨ ਵਾਲਾ, ਇੱਕ ਮੇਰੇ ਵਰਗਾ ਵਿਚਾਰ ਕਰਨ ਵਾਲਾ ਤੇ ਇੱਕ ਤੁਹਾਡੇ ਵਰਗਾ ਸੁਣਨ ਵਾਲਾ।
ਮਹਾਰਾਜ ਨੇ ਤਿੰਨਾਂ ਨੂੰ ਫਿਰ ਇੱਕ ਗੱਲ ਕਹੀ ਸੰਬੋਧਨ ਹੋ ਕੇ ਤਿੰਨਾਂ ਨੂੰ। ਹੁਣ ਅਗਲੀ ਗੱਲ ਤਿੰਨਾਂ ਨੂੰ ਇਕੱਠੀ ਹੈ। ਕਹਿੰਦੇ ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਹੁਣ ਸਹਿਜ ਦਾ ਅਰਥ ਹੈ ਫੈਸਲਾ ਕਰਨ ਦੀ ਸ਼ਕਤੀ, ਫੈਸਲਾ ਕਰਨਾ ਆਉਣਾ। ਸਾਨੂੰ ਫੈਸਲੇ ਨਹੀਂ ਕਰਨੇ ਆਉਂਦੇ, ਆਪਾਂ ਸਾਰੇ ਹੀ ਲਾਈ ਲੱਗ ਆਪਣੇ ਆਪਣੇ ਫੈਸਲੇ ਬੜੇ। ਤੁਸੀਂ ਪੰਜਾਬ ਦੇ ਲੋਕ ਫੈਸਲੇ ਕਰਕੇ ਜਾਣੇ ਜਾਂਦੇ ਸੀ। ਗੱਲਾਂ ਸਿਰਫ ਸੁਣਾਉਣ ਲਈ ਥੋੜੀ ਹੁੰਦੀਆਂ ਵੀ ਇੱਕ ਵਾਰ ਅਰਦਾਸਾ ਸੋਧ ਲਿਆ ਅਕਾਲੀ ਫੂਲਾ ਸਿੰਘ ਨੇ, ਫਿਰ ਕਹਿੰਦੇ ਹੁਣ ਅਰਦਾਸਾ ਸੋਧ ਲਿਆ, ਹੁਣ ਪਿੱਛੇ। ਇਹਦਾ ਮਤਲਬ ਹੈ ਬਚਨਾਂ ਦੇ ਬਲੀ ਹੋਣਾ। ਗੱਲ ਕਹੀ ਤੇ ਬਸ ਨਿਭਾਵਾਂਗੇ। ਹੁਣ ਅੱਜ ਹੈਗੇ ਆਪਾਂ, ਬੰਦਾ ਕਿੱਡੀ ਛੇਤੀ ਮੁੱਕਰਦਾ ਹੈ। ਤਾਂ ਕੈਮਰੇ ਐਗਰੀਮੈਂਟ ਹੋਣ ਲੱਗ ਪਏ ਹੁਣ ਤਾਂ, ਹੁਣ ਸਾਈਨ ਕਰਾਏ ਜਾਂਦੇ ਨੇ ਵੀ ਪਤਾ ਨਹੀਂ ਕਿਹੜੇ ਵੇਲੇ ਬੰਦੇ ਨੇ ਮੁੱਕਰ ਜਾਣਾ। ਇਹ ਗੋਰਿਆਂ ਦਾ ਸ਼ਬਦ ਹੈ ਐਗਰੀਮੈਂਟ, ਸਾਡੇ ਐਗਰੀਮੈਂਟ ਨਹੀਂ ਸੀ ਹੁੰਦੇ। ਸਾਡੇ ਤੇ ਕਹਿੰਦੇ ਸੀ ਬਸ ਕਹਿ ਤੇ ਗੱਲ ਲੋਹੇ ਤੇ ਲਕੀਰ ਹੈ, ਪੱਥਰ ਤੇ ਲਕੀਰ ਵੀ ਨਹੀਂ। ਜ਼ਬਾਨ ਆਪਣੇ ਆਪ 'ਚ ਬੜੀ ਵੈਲਿਊ ਰੱਖਦੀ ਹੁੰਦੀ ਸੀ। ਅਨਪੜ੍ਹ ਬੰਦੇ ਇੱਕ ਦਿਨ ਸਕੂਲ ਨਹੀਂ ਸੀ ਗਏ, ਪਰ ਉਹਨੂੰ ਆਪਣੀ ਜ਼ਬਾਨ ਦੀ ਕੀਮਤ ਪਤਾ ਸੀ। ਅੱਜ ਵਾਲੇ ਬੰਦੇ ਡਿਗਰੀ ਹੋਲਡਰ ਹੋਣ ਭਾਵੇਂ, ਪਰ ਕਿਹੜੀ ਜ਼ਬਾਨ ਹੈ? ਅੱਜ ਕਿਸੇ ਨਾਲ, ਕੱਲ ਕਿਸੇ ਨਾਲ, ਪਰਸੋਂ ਕਿਸੇ ਹੋਰ ਨਾਲ। ਜ਼ੁਬਾਨਾਂ ਹੀ ਨਹੀਂ ਰਹਿ ਗਈਆਂ ਸਾਡੀਆਂ। ਧਾਰਮਿਕ ਬੰਦਿਆਂ ਦਾ ਵੀ ਇਹੋ ਹੀ ਹਾਲ ਹੈ, ਰਾਜਨੀਤਿਕ ਬੰਦਿਆਂ ਦਾ ਵੀ ਇਹੋ ਹੀ ਹਾਲ ਹੈ। ਮੈਂ ਤਾਂ ਕਈ ਵਾਰ ਧਾਰਮਿਕ ਬੰਦਿਆਂ ਨੂੰ ਹੀ ਵੇਖਣਾ, ਉਹ 5-7 ਸਾਲਾਂ ਬਾਅਦ ਕਹਿੰਦੇ ਮੈਨੂੰ ਹੁਣ ਗੱਲ ਸਮਝ ਆਈ ਹੈ। 7 ਸਾਲ ਬਾਅਦ ਕਹਿੰਦੇ ਨਹੀਂ ਨਹੀਂ ਪਹਿਲਾਂ ਵਾਲੀ ਠੀਕ ਨਹੀਂ ਸੀ, ਹੁਣ ਸਮਝ ਆਈ ਹੈ। 5-7 ਸਾਲਾਂ ਬਾਅਦ ਫਿਰ ਕਹਿ ਦਿੰਦੇ ਨਹੀਂ ਨਹੀਂ ਪਹਿਲਾਂ ਵਾਲੀ ਠੀਕ ਨਹੀਂ ਸੀ, ਹੁਣ ਸਮਝ ਆਈ ਹੈ। ਕੌਣ ਦੱਸੇ ਕਮਲਿਓ, ਨਾ ਤੁਹਾਨੂੰ ਪਹਿਲਾਂ ਸਮਝ ਆਈ ਸੀ ਤੇ ਨਾ ਤੁਹਾਨੂੰ ਹੁਣ ਸਮਝ ਆਈ। ਨਹੀਂ ਲਾਈ ਲੱਗੋ ਬਸ, ਜਿਹਨੇ ਲਾਈ ਗੱਲੀ ਉਸੇ ਨਾਲ ਉੱਠ ਚੱਲੀ। ਤੋ ਬਾਬਾ ਮਿਹਰ ਕਰੇ ਕਿਤੇ ਸਾਨੂੰ ਇਹ ਗੱਲਾਂ ਸਮਝਣੀਆਂ ਆਉਣ, ਪੜ੍ਹੀਏ, ਸੁਣੀਏ, ਸਮਝੀਏ ਤੇ ਅਮਲ ਵਿੱਚ ਲਿਆਈਏ।